ਮੁੱਖ ਮੰਤਰੀ ਦੇ ਜ਼ਿਲ੍ਹੇ ਦੀ ਕੌੜੀ ਸੱਚਾਈ।
ਇੰਨਾ ਬੁਰਾ ਹਾਲ, ਅਸੀਂ ਕਹਿੰਦੇ ਹਾਂ, ਪਰਮਾਤਮਾ, ਇਹ ਹਾਲ ਕੀ ਹੋ ਰਿਹਾ ਸਾਡਾ?
ਸੀਐਮ ਸਣੇ ਤਿੰਨ ਮੰਤਰੀਆਂ ਦੇ ਬਾਵਜੂਦ ਨਹੀਂ ਕੋਈ ਸੁਣਵਾਈ।
ਸਾਡਾ ਮਰਨ ਵਾਲਾ ਹਾਲ ਹੋਇਆ ਹੋਇਆ ਜੀ, ਬਹੁਤ ਬੁਰਾ ਹਾਲ ਹੋਇਆ ਹੋਇਆ ਹੈਗਾ।
ਜੇ ਇੱਧਰੋਂ ਸਾਫ਼ ਕਰੋਗੇ ਤਾਂ ਉਹ ਦੂਜੀ ਗਲੀਆਂ 'ਚ ਖੜ੍ਹ ਜਾਂਦਾ ਜੀ, ਫਿਰ ਉੱਧਰੋਂ ਡੰਡਾ ਮਾਰਦੇ ਆ, ਫਿਰ ਫਿਰ ਉਹੀ ਹਾਲ ਹੋ ਜਾਂਦਾ ਜੀ।
ਲੋਕ ਕਹਿਣ ਬਦਲਾਅ ਦੀ ਦਿੱਤੀ ਜਾ ਰਹੀ ਝੂਠੀ ਦੁਹਾਈ, ਗੰਦਗੀ ਨੇ ਕਰਤੀ ਸਾਡੀ ਤਬਾਹੀ।
ਕਿੱਧਰ ਖੜੀਏ, ਕਿੱਧਰ ਬੈਠੀ ਜਾ ਵਿਚਾਰੀ, ਇੱਧਰ ਬੈਠੇ ਰਹਿਣੇ, ਇੱਧਰ ਹੀ ਪਾਣੀ ਮੁਸਕ ਮਾਰਦਾ ਹੈ ਪਾਣੀ।
ਜੇ ਨਰਕ ਕਿਸੇ ਨੇ ਦੇਖਣਾ ਹੋਵੇ, ਰਾਮਨਗਰ ਮਹੱਲਾ, ਇੱਥੇ ਆ ਜਾਓ।
ਸਾਰੇ ਘਰ ਛੱਡ ਕੇ ਉਰੋਂ ਜਾ ਚੁੱਕਿਆ ਜੀ, ਠੀਕ ਹੈ ਨਾ ਜੀ? ਨਾ ਤਾਂ ਸ- ਉਰੇ ਰਹਿਣ ਨੂੰ ਜੀ ਕਰਦਾ ਹੁਣ, ਸਾਡਾ ਤਾਂ ਦੁਕਾਨਾਂ ਬੰਦ ਕਰਨ ਨੂੰ ਵੀ ਬੁਰਾ ਹਾਲ ਹੋਇਆ ਪਿਆ ਜੀ।
ਜੀ ਹਾਂ, ਇਹ ਹਾਲਾਤ ਨੇ aam aadmi party ਦੀ ਰਾਜਧਾਨੀ ਕਹੇ ਜਾਂਦੇ ਜ਼ਿਲ੍ਹਾ ਸੰਗਰੂਰ ਦੇ, ਜੋ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਹੈ। ਇੱਥੋਂ ਦੇ ਤਿੰਨ ਵਿਧਾਇਕ ਵੀ ਪੰਜਾਬ ਕੈਬਨਿਟ ਵਿੱਚ ਮੰਤਰੀ ਨੇ, ਪਰ ਜੋ ਹਾਲਾਤ ਜ਼ਿਲ੍ਹਾ ਸੰਗਰੂਰ ਦੇ ਨੇ, ਉਹਨਾਂ ਆਪ ਦੇ ਬਦਲਾਅ ਵਾਲੇ ਨਾਅਰੇ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਗੰਦਗੀ ਭਰੇ ਮਾਹੌਲ ਦੀਆਂ ਇਹ ਤਸਵੀਰਾਂ ਸ਼ਹਿਰ ਦੇ ਵਾਰਡ ਨੰਬਰ ਤੇਈ ਦੀਆਂ ਨੇ, ਜਿੱਥੋਂ ਦਾ ਸੀਵਰ ਸਿਸਟਮ ਬਲਾਕ ਹੋਣ ਕਾਰਨ ਪੂਰੇ ਇਲਾਕੇ ਵਿੱਚ ਸੀਵਰ ਦਾ ਪਾਣੀ ਭਰਿਆ ਪਿਆ ਹੈ। ਪੂਰੇ ਵਾਰਡ ਦੀ ਹਰ ਗਲੀ ਪਾਣੀ ਪਾਣੀ ਹੋਈ ਪਈ ਹੈ। ਲੋਕਾਂ ਦਾ ਗਲੀਆਂ ਚੋਂ ਲੰਘਣਾ ਤਾਂ ਦੂਰ, ਘਰਾਂ ਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ। ਇਲਾਕੇ ਦੇ ਐਮਸੀ ਦਾ ਕਹਿਣਾ ਹੈ ਕਿ ਜਦੋਂ ਦਾ ਉਹਨਾਂ aam aadmi party ਤੋਂ ਅਸਤੀਫਾ ਦਿੱਤਾ ਹੈ, ਉਦੋਂ ਤੋਂ ਹੀ ਉਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਜੇ ਉਹ ਕੋਈ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਸ ਨੂੰ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਰੁਕਵਾ ਦਿੰਦੇ ਨੇ। ਇਸ ਪੂਰੇ ਵਾਰਡ ਦੇ ਬਦ ਤੋਂ ਬਦਤਰ ਹਾਲਾਤ ਦਾ PTC News ਨੇ ਜਾਇਜ਼ਾ ਲਿਆ। ਸੁਣੋ ਲੋਕਾਂ ਦੀ ਜ਼ੁਬਾਨੀ ਉਹਨਾਂ ਦੀਆਂ ਮੁਸ਼ਕਲਾਂ ਦੀ ਕਹਾਣੀ।
ਅਸੀਂ ਖੜੇ ਹਾਂ ਸੰਗਰੂਰ ਦੇ ਤੇਈ ਨੰਬਰ ਵਾਰਡ ਦੇ ਵਿੱਚ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਇੱਥੇ ਦੇ ਤਿੰਨ ਕੈਬਨਿਟ ਮਿਨਿਸਟਰ ਨੇ ਤੇ ਇੱਕ ਮੁੱਖ ਮੰਤਰੀ। ਜਿਹੜਾ ਸੰਗਰੂਰ ਜ਼ਿਲ੍ਹੇ ਦਾ ਹਾਲ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਕੀ ਸੋਚ ਰਹੇ ਹੋਵੋਗੇ ਕਿ ਜਿਹੜੇ ਜ਼ਿਲ੍ਹੇ ਦੇ ਤਿੰਨ ਕੈਬਨਿਟ ਮਿਨਿਸਟਰ ਹੋਣ ਤੇ ਇੱਕ ਮੁੱਖ ਮੰਤਰੀ ਉਸੇ ਜ਼ਿਲ੍ਹੇ ਦਾ ਹੋਵੇ, ਤਾਂ ਉਹਦੀ ਜਿਹੜੀ ਤਸਵੀਰ ਹੈ ਤੁਹਾਡੇ ਮਾਈਂਡ ਦੇ ਵਿੱਚ ਕਿੱਦਾਂ ਦੀ ਘੁੰਮੇਗੀ ਘੁੰਮੇਗੀ ਨਾ? ਹੁਣ ਤੁਹਾਨੂੰ ਤਸਵੀਰ ਦਿਖਾ ਰਿਹਾ ਸੰਗਰੂਰ ਜ਼ਿਲ੍ਹੇ ਦੀ। ਸੰਗਰੂਰ ਜ਼ਿਲ੍ਹੇ ਦਾ ਤੇਈ ਨੰਬਰ ਵਾਰਡ ਰੇਲਵੇ ਲਾਈਨ ਦੇ ਬਿਲਕੁਲ ਨਾਲ ਵਾਲਾ ਮਹੱਲਾ ਹੈ। ਤਸਵੀਰਾਂ ਦੇ ਵਿੱਚ ਪਹਿਲੀ ਤਸਵੀਰ ਤੁਹਾਨੂੰ ਨਜ਼ਰ ਕਰਵਾ ਰਿਹਾ। ਇਹ ਉਹ ਸੀਵਰੇਜ ਦਾ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚੋਂ ਸੀਵਰੇਜ 'ਚ ਜਾਂਦਾ, ਪਰ ਸੀਵਰੇਜ ਓਵਰਫਲੋ ਹੋਇਆ ਹੋਇਆ ਹੈ, ਗਲੀਆਂ ਦੇ ਵਿੱਚ ਪਾਣੀ ਭਰਦਾ, ਜਿਹਦੀ ਬਦਬੂ ਦੇ ਨਾਲ ਲੋਕਾਂ ਦਾ, ਇੱਥੇ ਮਹੱਲਿਆ ਵਾਸੀਆਂ ਦਾ ਜੀਣਾ ਬੜੀ ਮੁਸ਼ਕਲ ਨਾਲ ਜੀ ਰਹੇ ਨੇ। ਬਿਮਾਰੀਆਂ ਨੇ ਜਿਹੜੀਆਂ ਬਿਮਾਰੀਆਂ ਦੇ ਕਹਿ ਕੇ ਸਕਦੇ ਹਾਂ ਕਿ ਚੱਕਰ ਦੇ ਵਿੱਚ ਫਸੇ ਹੋਏ ਆ। ਦੂਜੇ ਪਾਸੇ ਤਸਵੀਰਾਂ ਪਿੱਛੋਂ ਵੀ ਦਿਖਾਈਏ ਆਪਾਂ ਕਿ ਜਿੱਧਰ ਵੀ ਝਾਤੀ ਮਾਰਾਂਗੇ, ਤੁਹਾਨੂੰ ਗਲੀਆਂ ਦੇ ਵਿੱਚ ਪਾਣੀ ਖੜਿਆ ਨਜ਼ਰ ਨਜ਼ਰ ਆਊਗਾ।
ਸਾਡਾ ਮਰਨ ਵਾਲਾ ਹਾਲ ਹੋਇਆ ਹੋਇਆ ਜੀ, ਬਹੁਤ ਬੁਰਾ ਹਾਲ ਹੋਇਆ ਹੋਇਆ ਹੈਗਾ।
ਦੁਕਾਨਾਂ ਬੰਦ ਕਰਨ ਨੂੰ ਜੀ ਕਰਦਾ, ਬੈਠਣ ਨੂੰ ਉਰੇ ਜੀ ਨਹੀਂ ਕਰਦਾ, ਮੁਸ਼ਕ ਮਾਰਦੀ ਹੈ ਜੀ। ਨਾ ਪ੍ਰਧਾਨ ਸਾਡੀ ਕੋਈ ਸੁਣਵਾਈ ਕਰਦਾ, ਕਮੇਟੀ ਦਾ ਪ੍ਰਧਾਨ ਇੱਕ ਤਰ੍ਹਾਂ ਦਾ ਮਰਿਆ ਹੋਇਆ ਜੀ। ਅਸੀਂ ਵੀਹ ਵਾਰ ਕਮੇਟੀ ਦੇ ਪ੍ਰਧਾਨ ਕੋਲ ਜਾਏ, ਸਾਡਾ ਐਮਸੀ ਜਿਹੜਾ ਵਿੱਕੀ ਹੈ ਜੀ, ਉਹਨੇ ਆਪਣੀ ਪੂਰੇ ਪੂਰਾ ਜ਼ੋਰ ਲਾਤਾ ਜੀ ਇਹ ਕੰਮ ਕਰਾਉਣ ਪਿੱਛੇ, ਨਾ ਉਹਦੀ ਕੋਈ ਸੁਣਵਾਈ ਹੋ ਰਹੀ ਜੀ, ਨਾ ਸਾਡੀ ਕੋਈ ਸੁਣਵਾਈ ਹੋ ਰਹੀ। ਸਾਡਾ ਤਾਂ ਹੁਣ ਉਰੇ ਰਹਿਣਾ ਦੁੱਭਰ ਹੋ ਰਿਹਾ, ਦੁਕਾਨਾਂ ਬੰਦ ਕਰਨ ਨੂੰ ਜੀ ਕਰ ਰਿਹਾ ਜੀ। ਸਾਰੇ ਘਰ ਛੱਡ ਕੇ ਉਰੋਂ ਜਾ ਚੁੱਕਿਆ ਜੀ, ਠੀਕ ਹੈ ਨਾ ਜੀ। ਨਾ ਤਾਂ ਸ- ਉਰੇ ਰਹਿਣ ਨੂੰ ਜੀ ਕਰਦਾ ਹੁਣ, ਸਾਡਾ ਤਾਂ ਦੁਕਾਨਾਂ ਬੰਦ ਕਰਨ ਨੂੰ ਵੀ ਬੁਰਾ ਹਾਲ ਹੋਇਆ ਪਿਆ ਜੀ।
ਤੁਹਾਡੇ
ਪਾਣੀ ਨਿਕਲਣਾ ਚਾਹੀਦਾ ਸਾਡਾ ਤੇ ਉਹ ਰੋਜ਼ ਦਾ ਰੋਜ਼ ਵਿਚਾਰਾ ਐਮਸੀ ਕਢਾਉਂਦਾ, ਐਮਸੀ ਕੀ ਕਰੇ ਹੁਣ?
ਹੂੰ ਜੇ ਜੇ ਆਪਾਂ ਗੱਲ ਕਰੀਏ ਕਿ ਨਰਿੰਦਰ ਕੌਰ ਭਰਾ ਜਿੱਥੇ ਵੋਟਾਂ ਲੈਣ ਆਏ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਜਦੋਂ ਐਮਐਲਏ ਬਣੇ ਸੀ, ਮੁੜ ਕੇ ਕਈ ਵਾਰੀ ਆਏ ਇੱਥੇ?
ਹਾਂਜੀ, ਲੈਣ ਆਏ ਸੀ, ਮੁੜ ਕੇ ਆਏ ਨਹੀਂ ਹੈਗੇ ਜੀ।
ਹੂੰ ਤੁਸੀਂ ਆਏ ਮੁੜ ਕੇ ਐਮਐਲਏ ਸਾਹਿਬ?
ਨਹੀਂ ਆਏ ਨਹੀਂ ਜੀ ਮੁੜ ਕੇ ਜੀ।
ਕਿਉਂ ਨਹੀਂ ਆਏ?
ਪਤਾ ਨਹੀਂ, ਕਹਿੰਦੀ ਸਾਨੂੰ ਉਰੇ ਸਮੈਲ ਆਉਂਦੀ ਆ, ਸਾਡੇ ਚੋਂ ਸਮੈਲ ਆਉਂਦੀ ਆ ਜੀ, ਠੀਕ ਆ ਨਾ ਜੀ। ਵੋਟਾਂ ਤੋਂ ਪਹਿਲਾਂ ਸਾਡੇ ਚੋਂ ਕੋਈ ਸਮੈਲ ਨਹੀਂ ਆਉਂਦੀ ਸੀ, ਹੁਣ ਉਹਨੂੰ ਬਸਤੀਆਂ ਚੋਂ ਸਮੈਲ ਆਉਂਦੀ ਆ ਜੀ।
ਇਹ ਸੀਵਰੇਜ ਦਾ ਢੱਕਣਾ ਪਾਣੀ ਦੇ ਉੱਤੇ ਤੈਰਦਾ ਨਜ਼ਰ ਆ ਰਿਹਾ, ਦੇਖੋ ਕਿਵੇਂ ਹਿੱਲ ਰਿਹਾ ਹੈ। ਇਹ ਪਾਣੀ ਹੈ ਜਿਹੜਾ ਸੀਵਰੇਜ ਦਾ ਬਾਹਰ ਆ ਰਿਹਾ। ਇੱਥੇ ਮਸ਼ੀਨਾਂ ਵੀ ਨੇ ਪਰ ਇਹਨਾਂ ਦਾ ਹੱਲ ਕੋਈ ਨਹੀਂ ਕੀਤਾ ਗਿਆ। ਗਲੀ ਦੀਆਂ ਤਸਵੀਰਾਂ ਫੇਰ ਦਿਖਾ ਰਿਹਾ ਕਿ ਇੱਟਾਂ ਤੇ ਚੱਲ ਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾਣਾ ਪੈਂਦਾ, ਇਹ ਹਾਲਾਤ ਨੇ।
ਪਾਣੀ ਤਾਂ ਕਿੱਥੋਂ ਨਿਕਲਦਾ ਨਹੀਂ ਹੈਗਾ ਜੀ। ਜੇ ਇੱਧਰੋਂ ਸਾਫ਼ ਕਰੋਗੇ ਤਾਂ ਉਹ ਦੂਜੀ ਗਲੀਆਂ 'ਚ ਖੜ੍ਹ ਜਾਂਦਾ ਜੀ, ਫਿਰ ਉੱਧਰੋਂ ਡੰਡਾ ਮਾਰਦੇ ਆ, ਫਿਰ ਫਿਰ ਉਹੀ ਹਾਲ ਹੋ ਜਾਂਦਾ ਜੀ।
ਰਾਤ ਨੂੰ ਨੀਂਦ ਕਿਵੇਂ ਆਉਂਦੀ ਹੈ ਇਦਾਂ ਦੀ ਹਵਾ ਦੇ ਵਿੱਚ?
ਵਧੀਆ ਨਹੀਂ ਆਉਂਦੀ ਜੀ, ਬ- ਬੱਚੇ ਸਾਰੇ ਬਿਮਾਰ ਪਏ ਨੇ ਜੀ ਆਪਣੇ।
ਗਰੀਬ ਕਲੋਨੀਆਂ ਦੇ ਵਿੱਚ ਕੋਈ ਧਿਆਨ ਨਹੀਂ। ਇੱਕ ਦਿਨ ਪ੍ਰਧਾਨ ਜੀ ਆਏ ਸੀ ਮੇਰੇ ਕੋਲ, ਕਹਿੰਦਾ ਮੈਨੂੰ ਤੇਰੇ ਮਹੱਲੇ ਦਾ ਹਾਲ ਦਿਖਾ। ਜਦੋਂ ਮੈਂ ਆਪਣੇ ਮਹੱਲੇ ਦਾ ਹਾਲ ਦਿਖਾਇਆ, ਕਹਿੰਦਾ ਓਏ ਹੋਏ ਹੋਏ, ਕਹਿੰਦਾ ਤੁਸੀਂ ਇੰਨੇ ਬੁਰੇ ਹਾਲ 'ਚ ਰਹਿੰਦੇ ਹੋ, ਕਹਿੰਦਾ ਮੈਂ ਹੁਣੇ ਹੀ ਬੰਦੇ ਭੇਜਦਾ। ਉਹ ਬੰਦੇ ਨਹੀਂ ਭੇਜੇ ਜੀ। ਚਲੋ ਅਸੀਂ ਨੇ ਪਾਰਟੀ ਨੂੰ ਅਸਤੀਫਾ ਦਿੱਤਾ ਜੀ। ਜਦੋਂ ਅਸੀਂ ਨੇ ਪਾਰਟੀ ਨੂੰ ਅਸਤੀਫਾ ਦਸ ਐਮਸੀਆਂ ਦਿੱਤਾ, ਇਸ ਗੰਦੇ ਪਾਣੀਆਂ ਕਰਕੇ, ਗੰਦੇ ਸ਼ਹਿਰ ਦੇ ਵਿੱਚ ਕੂੜੇ ਕਰਕੇ ਦਿੱਤਾ, ਦਸ ਐਮਸੀਆਂ ਅਸਤੀਫਾ ਦਿੱਤਾ। ਪ੍ਰਧਾਨ ਜੀ ਉਹ ਖੁੰਦਕ ਰੱਖਣ ਲੱਗ ਗਏ ਜੀ। ਜੇ ਹੁਣ ਬਾਈ ਚਾਂਸ ਅਸੀਂ ਨਗਰ ਕੌਂਸਲ ਦੇ ਅਧਿਕਾਰ ਜੇ ਮੁਲਾਜ਼ਮਾਂ ਨੂੰ ਬੁਲਾ ਵੀ ਲੈਂਦੇ ਆ, ਕੂੜਾ ਚੱਕਣ ਵਾਲਿਆਂ ਨੂੰ, ਸੀਵਰੇਜ ਵਾਲਿਆਂ ਨੂੰ, ਤਾਂ ਪ੍ਰਧਾਨ ਜੀ ਫੋਨ ਕਰਕੇ ਉਹਨਾਂ ਨੂੰ ਕਹਿੰਦੇ ਤੁਸੀਂ ਤੁਹਾਨੂੰ ਕਿਹਨੇ ਭੇਜਿਆ, ਵਾਪਸ ਆਓ ਨਾਲ ਦੀ ਨਾਲ।
ਨਰਕ ਦੇ ਵਿੱਚ ਦੀ ਰਾਤ ਨੂੰ ਜਾਂਦੇ ਹਾਂ, ਨੌ ਵਜੇ ਵੀ ਜਾਂਦੇ ਹਾਂ, ਦਵਾਈ ਲੈਣ ਵੀ ਜਾਂਦੇ ਹਾਂ, ਸਭ ਕੁਝ ਕਰਨਾ ਪੈਂਦਾ ਹੈ, ਪਰ ਪਾਣੀ ਦੇ ਵਿੱਚ ਸਲਵਾਰਾਂ ਸਾਂਭ ਸਾਂਭ ਕੇ ਆ ਜਾਂਦੇ ਹਾਂ। ਅੱਜ- ਅੱਜ ਤੱਕ ਕੁਝ ਵੀ ਪਾਣੀ ਅੱਧੀ ਗਲੀ ਅੱਗੇ ਸਾਰੀ ਸਿਰੇ ਤਾਈਂ ਗਲੀ ਭਰੀ ਰਹਿੰਦੀ ਹੈਗੀ। ਇੰਨਾ ਬੁਰਾ ਹਾਲ, ਅਸੀਂ ਕਹਿੰਦੇ ਹਾਂ ਪਰਮਾਤਮਾ ਇਹ ਹਾਲ ਕੀ ਹੋ ਰਿਹਾ ਸਾਡਾ।
ਪੀਣ ਵਾਲੇ ਪਾਣੀ ਦੇ ਕਿੱਦਾਂ ਦੇ ਹਾਲਾਤ ਨੇ?
ਹੁਣ ਪੀਣ ਵਾਲੇ ਤਾਂ ਸਟੇਸ਼ਨ ਤੋਂ ਕੋਈ ਲਿਆਉਂਦਾ ਹੈ, ਕੋਈ ਗੁਰਦੁਆਰੇ ਚੋਂ ਭਰ ਕੇ ਲਿਆਉਂਦਾ ਹੈ, ਕੋਈ ਉਧਰ ਉਹ ਮੰਦਿਰ ਵੀਰਵਾਰ ਦਾ ਬਣਿਆ ਹੋਇਆ ਉੱਥੋਂ ਲਿਆਉਂਦੇ ਪਾਣੀ ਵੀ।
ਇੱਥੇ ਟੂਟੀਆਂ ਟੂਟੀਆਂ ਵਗੈਰਾ ਹੈ ਨਹੀਂ?
ਟੂਟੀ ਹੈਗੀ ਹੈ, ਟੂਟੀਆਂ 'ਚ ਗੰਦਾ ਪਾਣੀ ਮੁਸ਼ਕ ਮਾਰਦੀ ਹੈ।
ਇਹ ਵੀ ਇੱਕ ਘਰ ਹੈ, ਤੁਸੀਂ ਦੇਖੋਗੇ ਘਰ ਦੇ ਮੂਹਰੇ ਨਾਲੀ ਆ ਜਿਹੜੀ ਉਹ ਬਿਲਕੁਲ ਗੰਦੇ ਪਾਣੀ ਨਾਲ ਭਰੀ ਹੋਈ ਹੈ। ਕੀ ਇਹਨਾਂ ਦੀ ਜੀਵਨ ਸ਼ੈਲੀ ਹੋਊਗੀ? ਕਿੱਦਾਂ ਦੇ ਅਸੀਂ ਇੱਕ ਪਾਸੇ ਜਿਹੜੀ ਇਹ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੋਂ ਐਲਾਨ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸੁਧਾਰ ਹੈ ਜਿਹੜਾ ਉਹ ਹੋ ਰਿਹਾ, ਕਿਹੜਾ ਸੁਧਾਰ ਹੋ ਰਿਹਾ ਜੀ? ਤੁਸੀਂ ਦੇਖੋ ਆਪ ਆ ਕੇ।
ਬਸ ਦਸ ਮਿੰਟ ਖਾਲੀ ਹੁੰਦਾ, ਜਦੋਂ ਹੀ ਭਰ ਜਾਂਦਾ ਏ। ਜਦੋਂ ਖਾਲੀ ਹੁੰਦਾ, ਉਦੋਂ ਹੀ ਭਰ ਜਾਂਦਾ। ਹਾਂਜੀ।
ਬਿਲਕੁਲ ਜੀ, ਹਾਲਾਤ ਇਦਾਂ ਦੇ ਬਣੇ ਹੋਏ ਨੇ। ਤੁਸੀਂ ਦੇਖੋ ਕਿ ਇਹ ਗਲੀਆਂ ਜਿਹੜੀਆਂ ਬੜੀਆਂ ਤੰਗ ਗਲੀਆਂ ਨੇ। ਹੋਰ ਵੀ ਮੁਹੱਲਾ ਵਾਸੀ ਖੜੇ ਨੇ। ਕੀ ਨਾਮ ਹੈ ਜੀ ਤੁਹਾਡਾ?
ਸਵਰਨੋ ਦੇਵੀ।
ਤੂੰ ਕੀ ਕਿੱਦਾਂ ਦੇ ਹਾਲਾਤ ਨੇ, ਕਿਵੇਂ ਤੁਹਾਡੇ ਬੱਚੇ
ਮਾੜੇ ਮਾੜੇ ਹਾਲ ਨੇ ਵੀਰੇ, ਬਹੁਤ ਜ਼ਿਆਦੇ। ਉਧਰ ਦੋ ਤਿੰਨ ਬੱਚੇ ਗਿਰ ਗਏ, ਇੱਕ ਬੁੜੀ ਦਵਾਈ ਲੈਣ ਜਾ ਰਹੀ ਸੀ, ਉਹ ਗਿਰ ਗਈ। ਕਿੱਧਰ ਖੜੀਏ, ਕਿੱਧਰ ਬੈਠੀ ਜਾ ਵਿਚਾਰੀ, ਇੱਧਰ ਬੈਠੇ ਰਹਿਣੇ, ਇੱਧਰ ਹੀ ਪਾਣੀ ਮੁਸਕ ਮਾਰਦਾ ਹੈ ਪਾਣੀ, ਸੱਚੀ ਕਹਿਣੀ ਬਹੁਤ ਜ਼ਿਆਦਾ ਬਦਬੂ ਆਉਂਦੀ ਪਾਣੀ ਦੀ।
ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜੇ ਸਾਡੇ ਸਲਮ ਏਰੀਏ ਨੇ, ਉਹਨਾਂ ਦਾ ਇੰਨਾ ਕੁ ਮਾੜਾ ਹਾਲ ਆ, ਕਹਿੰਦੇ ਨੇ ਜੇ ਨਰਕ ਦੇਖਣਾ ਹੋਵੇ ਤਾਂ ਇੱਥੇ ਆ ਜਾਓ। ਜੇ ਨਰਕ ਕਿਸੇ ਨੇ ਦੇਖਣਾ ਹੋਵੇ ਤਾਂ ਇੱਥੇ ਰਾਮ ਆਪਣਾ ਗੰਗਾ ਰਾਮਨਗਰ ਮਹੱਲਾ, ਇੱਥੇ ਆ ਜਾਓ। ਇੱਥੋਂ ਪਤਾ ਲੱਗਦਾ ਗਾ ਵੀ ਇੱਥੇ ਦੇ ਲੋਕ ਨੇ ਜਿਹੜੇ ਕੀ ਜ਼ਿੰਦਗੀ ਜਿਉ ਰਹੇ ਨੇ, ਕੀ ਆਸ ਕਰਕੇ ਵੋਟ ਪਾਉਂਦੇ ਨੇ, ਸਰਕਾਰਾਂ ਬਣਾਉਂਦੇ ਨੇ, ਇਸ ਕਰਕੇ ਪਾਉਂਦੇ ਨੇ ਵੀ ਜਿਹੜਾ ਆਹ ਆਹ ਗੰਦ ਆ, ਸੀਵਰ ਦਾ ਪਾਣੀ ਆ ਜਾਂ ਪੀਣ ਵਾਲਾ ਸਾਨੂੰ ਸਾਫ਼ ਪਾਣੀ ਜਾਂ ਲਾਈਟਾਂ, ਸਿਰਫ ਇਸ ਕਰਕੇ। ਬਾਕੀ ਤਾਂ ਅਗਲਾ ਰੋਟੀ ਦਿਹਾੜੀ ਕਮਾ ਕਮਾ ਕੇ ਖਾਂਦਾ ਹੀ ਆ। ਉਸ ਤੋਂ ਬਾਅਦ ਵੀ ਜੇ ਇਹ ਹਾਲਾਤ ਰਹਿਣ ਤਾਂ ਉਹਨਾਂ ਦਾ ਵੋਟਾਂ ਪਾਈਆਂ ਦਾ ਬਹੁਤ ਦੁੱਖ ਲੱਗਦਾ ਗਾ।
ਉਧਰ ਸ਼ਹਿਰ ਦੇ ਵਾਰਡ ਨੰਬਰ ਤੇਈ ਦੇ ਇਹਨਾਂ ਹਾਲਾਤ ਬਾਰੇ ਜਦੋਂ ਨਗਰ ਕੌਂਸਲ ਦੇ ਈਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੀਵਰੇਜ ਖੁਲਵਾਉਣ ਲਈ ਵੱਡੀ ਮਸ਼ੀਨ ਦੀ ਲੋੜ ਹੈ, ਜੋ ਨਗਰ ਕੌਂਸਲ ਕੋਲ ਨਹੀਂ। ਉਹਨਾਂ ਦੱਸਿਆ ਕਿ ਸੀਵਰ ਬੋਰਡ ਨੂੰ ਮਸ਼ੀਨ ਲਈ ਲਿਖਿਆ ਗਿਆ ਹੈ ਤੇ ਜਦੋਂ ਮਸ਼ੀਨ ਮਿਲ ਜਾਵੇਗੀ ਉਦੋਂ ਸਫਾਈ ਕਰਵਾ ਦਿੱਤੀ ਜਾਵੇਗੀ, ਪਰ ਉਸ ਤੋਂ ਬਿਨਾਂ ਅਜੇ ਕੁਝ ਨਹੀਂ ਕਰ ਸਕਦੇ।
ਸੁਪਰ ਸਕਸ਼ਨ ਮਸ਼ੀਨ ਚਾਹੀਦੀ, ਉਹ ਆਲਰੇਡੀ ਉਹਨੂੰ ਲੈਟਰ ਵੀ ਲਿਖਤਾ, ਚਾਰ ਵਾਰੀ ਐਕਸੀਅਨ ਵੀ ਕਹਤਾ ਉਹਨੂੰ। ਉਹ ਕਹਿੰਦੇ ਅਸੀਂ ਤੁਹਾਨੂੰ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਭੇਜ ਦਾਂਗੇ ਤੁਹਾਨੂੰ ਸੁਪਰ ਸਕਸ਼ਨ ਮਸ਼ੀਨ। ਉਹ ਸੁਪਰ ਸਕਸ਼ਨ ਨਾਲ
ਕਦੋਂ ਤੱਕ ਉਮੀਦ ਰੱਖਣ ਕਿ
ਉਹ ਦੇਖੋ, ਜਦੋਂ ਸਰ ਮਸ਼ੀਨ ਸੁਪਰ ਸਕਸ਼ਨ ਆਈ, ਉਹ ਤੋਂ ਬਾਅਦ ਹੀ ਸਮੱਸਿਆ ਹੱਲ ਹੋਏਗੀ।
ਉਸ ਤੋਂ ਪਹਿਲਾਂ ਕੁਝ ਨਹੀਂ ਹੋ ਸਕਦਾ?
ਕੁਝ ਨਹੀਂ ਹੋ ਸਕਦਾ।
ਮਸ਼ੀਨਾਂ ਥੱਲੇ ਛੋਟੇ
ਉਹਦੇ ਨਾਲ ਸਮੱਸਿਆ ਨਹੀਂ ਹੋ ਰਹੀ, ਚਲਾ ਕੇ ਦੇਖ ਲੈ ਜੀ, ਉਹਦੇ ਨਾਲ ਸਮੱਸਿਆ ਹੱਲ ਹੋ ਰਹੀ ਨਹੀਂ।
ਉਹ ਚਿੱਟਾ ਹਾਥੀ ਨੇ ਜੀ।
ਉਹ ਕਈ ਜਗ੍ਹਾ ਅਲੱਗ-ਅਲੱਗ ਜਗ੍ਹਾ ਅਲੱਗ-ਅਲੱਗ ਜਗ੍ਹਾ ਹੋ ਰਿਹਾ, ਹਰੇਕ ਨੂੰ ਬੰਦੇ ਨੂੰ ਇੱਕ ਇੰਜੈਕਸ਼ਨ ਨਹੀਂ ਚੱਲਦਾ ਨਾ, ਹਰੇਕ ਜਗ੍ਹਾ ਅਲੱਗ-ਅਲੱਗ ਹੁੰਦਾ। ਇਵੇਂ ਤਾਂ ਕਿ ਅਸੀਂ ਕਾਪੀ ਤੀਸਰਾ ਲੈਟਰ ਲਿਖਤਾ ਮੈਂ ਉਹਨੂੰ ਐਕਸੀਅਨ ਸੀਵਰ ਬੋਰਡ ਨੂੰ, ਤਾਂ ਉਹ ਕਹਿੰਦਾ ਜੀ ਮੈਂ ਤੁਹਾਨੂੰ ਅੱਜ ਜਾਂ ਕੱਲ੍ਹ ਤੱਕ ਭੇਜ ਦੂੰਗਾ। ਮੈਂ ਕਿਹਾ ਦੇਖ।
ਆਪ ਦੇ ਦਿੱਲੀ ਵਾਲੇ ਮਾਡਲ ਦੀ ਹਕੀਕਤ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ 'ਚ ਹੀ ਸਾਫ਼ ਵਿਖਾਈ ਦੇ ਰਹੀ ਹੈ, ਪਰ ਲੱਗਦਾ ਹੈ ਮੁੱਖ ਮੰਤਰੀ ਸਾਹਿਬ ਤਾਂ ਆਪਣੇ ਕੀਤੇ ਕੰਮਾਂ ਦੀ ਮਸ਼ਹੂਰੀ ਅਤੇ ਵਿਰੋਧੀਆਂ ਤੇ ਵਾਰ ਕਰਨ ਵਿੱਚ ਹੀ ਰੁੱਝੇ ਹੋਏ ਨੇ। ਤੇ ਅਜਿਹੇ ਵਿੱਚ ਹੁਣ ਸਵਾਲ ਇਹ ਹੈ ਕਿ ਪੰਜਾਬ ਦੀ ਨੁਹਾਰ ਬਦਲਣ ਦਾ ਦਾਅਵਾ ਕਰਨ ਵਾਲੇ ਸੀਐਮ ਸਾਹਿਬ ਅਤੇ ਉਹਨਾਂ ਦੇ ਮੰਤਰੀ ਆਪਣੇ ਜ਼ਿਲ੍ਹੇ ਦੀ ਬਦਨੁਮਾ ਤਸਵੀਰ ਕਦੋਂ ਬਦਲਣਗੇ, ਇਹ ਵੇਖਣਾ ਦਿਲਚਸਪ ਹੋਵੇਗਾ। PTC News ਲਈ ਸੰਗਰੂਰ ਤੋਂ ਗੁਰਦਰਸ਼ਨ ਸਿੱਧੂ ਦੀ ਰਿਪੋਰਟ।